ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੇ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਰਾਜਾ ਸਾਂਸੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਏਅਰਪੋਰਟ ਦੇ ਬਿਲਕੁਲ ਨਾਲ ਹੀ ਘਰ ਆ ਵੀਰ ਜੀ ਉਹਨਾਂ ਦਾ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਗਾਵਾਂ ਤੇ ਇੱਕ ਮੱਝ ਤੁਹਾਨੂੰ ਵਿਖਾਉਣੀ ਆ, ਸਾਰੀਆਂ ਸੂਈਆਂ ਸਵਾਈਆਂ ਤੁਹਾਨੂੰ ਦਿਖਾਉਣੀਆਂ ਵਾ। ਇਹ ਆ ਵੀ ਸੂਈਆਂ ਦੀਆਂ ਆਪਣੀਆਂ ਇੱਥੇ ਆ ਕੇ ਦੋ ਡੰਗ ਚਵਾਈ ਕਰਕੇ, ਤਸੱਲੀ ਕਰਕੇ ਤੇ ਵੇਚ ਚਾਖ ਕੇ ਖੜੋ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ ਦੋ ਟਾਈਮ ਚਵਾਈ ਜ਼ਰੂਰ ਕਰਾ ਲਓ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਹੋਰ ਠੀਕ ਠਾਕ ਜੀ?
ਬਹੁਤ ਵਧੀਆ ਭਾਈ, ਤੁਸੀਂ ਸੁਣਾਓ?
ਸਭ ਵਧੀਆ ਜੀ।
ਚਲੋ ਵਧੀਆ ਚਾਹੀਦਾ।
ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਮ ਵੀਰ ਜੀ ਮੇਰਾ ਹਰਮਨ ਜੇ, ਪਿੰਡ ਰਾਜਾ ਸਾਂਸੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ ਜੀ, ਇਹਦੇ ਏਅਰਪੋਰਟ ਦੇ ਨਾਲ ਹੀ 1 ਕਿਲੋਮੀਟਰ ਪਿੰਡ ਆਪਣਾ।
ਠੀਕ ਹੈ ਜੀ।
ਹਾਂਜੀ, ਤੇ ਫੋਨ ਨੰਬਰ ਹੈਗਾ ਇਹ 8264142131 ਵੀਰ ਜੀ।
ਠੀਕ ਹੈ ਜੀ।
ਹਾਂਜੀ।
ਤੇ ਅੱਜ ਹੈਗੀਆਂ ਆਪਣੇ ਕੋਲ?
ਅੱਜ ਤਿੰਨ ਕੁ ਪਸ਼ੂ ਹੈਗੇ ਵੀਰ ਜੀ, ਦੋਵੇਂ ਵੱਛੀਆਂ ਸੂਈਆਂ ਵਾ ਤੇ ਮੈਂਹ ਵੀ ਸੂਈ ਆ।
ਅੱਛਾ ਜੀ। ਚਲੋ ਫਿਰ ਸ਼ੁਰੂਆਤ ਆ ਪਹਿਲੇ ਨੰਬਰ ਵਾਲੀ ਤਾਂ ਕਰ ਲਈਏ, ਤਾਜੀ ਸੂਈ ਜਾਪਦੀ ਆ।
ਹਾਂਜੀ। ਹਾਂਜੀ ਵੀਰ ਜੀ, ਇਹ ਪਹਿਲੇ ਸੂਏ ਵੈੜ ਸੂਈ ਏ।
ਠੀਕ ਆ। ਕਿੰਨੇ ਦਿਨਾਂ ਦੀ ਸੂਈ ਆ?
ਸੂਈ ਨੂੰ ਵੀਰ ਜੀ ਅੱਜ ਦੂਜਾ ਤੀਜਾ ਦਿਨ ਜੇ, 7-8 ਕਿਲੋ ਕੋਈ ਵੀਰ ਬੋਲਾ ਲਾ ਲੇ, ਕੋਈ ਵੀਰ ਦੁੱਧ ਲਾ ਲੇ।
ਠੀਕ ਹੈ ਜੀ।
ਹਾਂਜੀ।
ਪਹਿਲਾ ਹੀ ਸੂਆ ਜਿਹੜਾ ਕਹਿੰਦੇ ਵੀ ਸੂਈ ਆ।
ਥੋੜੀ ਜਿਹੀ ਡਰਦੀ। ਚੋਣ ਚਾਣ ਭਾਈ ਬਹੁਤ ਵਧੀਆ ਲੱਗੀ ਵੈੜ ਨੂੰ, ਪਸਮਾ ਕੇ ਥਣ ਬੜਾ ਵਧੀਆ ਕਰਦੀ।
ਬਾਕੀ ਇਹ ਆ ਵੀ ਚਲੋ ਵਧੀਆ ਇਹਨੇ ਸਾਰੀ ਜਾਣਾ ਵਾ। ਆਹ ਥਣ ਦੇਖ ਸਕਦੇ ਤੇ ਆਪਾਂ ਲਾਗੇ ਤੋਂ। ਤੇ ਆਹ ਦੇਖ ਸਕਦੇ ਜੀ ਤਾਜ਼ਾ ਨਾੜੂ ਜਿਹੜਾ ਬੱਚੇ ਦਾ ਨਾਲ ਹੈ।
ਚਵਾਈ ਚੂਈ ਭਾਜੀ ਬਹੁਤ ਚੰਗੀ ਲੱਗੀ ਵੈੜ ਨੂੰ।
ਤੇ ਕਿੰਨਾ ਕੁ ਦੁੱਧ ਵੀਰ ਜੀ ਕਰੀ ਜਾਊਗੀ ਇਹ?
ਵੱਛਾ ਜੇ ਮਗਰ ਵੀ। ਦੁੱਧ ਵੀਰ ਜੀ 7-8 ਕਿਲੋ ਤੇ ਹੁਣ ਬੋਲਾ ਹੀ ਆ, ਜ਼ਿਆਦਾ ਨਹੀਂ, ਇਹਦਾ 11-12 ਕਿਲੋ ਰਮਾਨ ਨਾਲ ਭਰੀ ਜਾਊਗੀ।
ਤੇ ਮੁੱਲ ਫਿਰ ਇਹਦਾ?
ਤੇ ਮੁੱਲ ਇਹਦਾ ਜਾਇਜ਼ ਹੀ ਕਰੀਏ।
ਕਿੰਨਾ?
ਮੁੱਲ 30 ਜੇ ਭਾਜੀ, 28 ਦੀ ਦੇ ਦਈਏ।
ਉਹ ਹੁਣ ਤੋਂ ਹੋਰ ਥੱਲੇ।
ਪੂਰੇ 25 ਦੀ ਭਾਜੀ, ਹਾਂ ਨਾ ਦੇ ਦਾਂਗੇ।
ਅੱਛਾ, ਪੂਰੇ 25 ਦੀ।
ਹਾਂਜੀ।
ਠੀਕ ਹੈ ਜੀ, 25,000 ਦੀ ਦੇ ਦਿਆਂਗੇ ਕਹਿੰਦੇ।
ਗਾੜੀ ਵੀਰ ਜੀ ਇਹਦਾ ਵੀ ਪਹਿਲਾ ਹੀ ਸੂਆ ਜੇ।
ਅੱਛਾ, ਇਹਦਾ ਵੀ ਪਹਿਲਾ ਸੂਆ।
ਇਹ ਵੀ ਪਰਸੋਂ ਦੀ ਸੂਈ, ਮਗਰ ਵੱਛੀ ਜੇ।
ਇਹਦੇ ਮਗਰ ਵੱਛੀ ਹੈ।
ਚਵਾਈ ਚੂਈ ਸੀਲ ਸੂਲ ਇਹ ਵੀ ਬੜੀ ਏ।
ਠੀਕ ਹੈ ਜੀ।
ਹਾਂਜੀ।
ਬਾਕੀ ਤਾਜ਼ੀਆਂ ਸੂਈਆਂ ਥੋੜੀਆਂ ਲੱਪੇ 'ਚ ਆ, ਇੱਕ ਮੌਸਮ ਇਸ ਲਈ ਕਾਫੀ ਠੰਡਾ ਵਾ, ਉਹੋ ਜਿਹੀ ਪੂਰੀ ਅਜੇ ਅੰਦਰ ਬਾਹਰ ਘੱਟ ਹੁੰਦੀਆਂ ਵਾ। ਹੁਣ ਤਾਂ ਪਤਾ ਲੱਗਣ ਲੱਗ ਪੈਣੀਆਂ ਵਾ ਗਾੜੀ। ਇਹਦੇ ਮਗਰ ਵੱਛੀ ਵੀ ਸੋਹਣੀ ਆ, ਉਹ ਦੇਖ ਸਕਦੇ ਜੀ। ਬਾਕੀ ਮਾਸਾ ਮਾਸਾ ਫੋਟਾਂ ਜਿਹੀਆਂ ਫੁੱਟੀਆਂ ਵਾ, ਨਾ ਮਾਤਰ ਜ਼ਿਆਦਾ ਹੀ ਨਹੀਂ ਆ, ਇੱਕ ਇੱਕ ਉਂਗਲੀ ਜਿੰਨੇ ਹੋਣੇ ਬਸ।
ਇਹ ਵੀ ਵੀਰ ਜੀ ਮਾਲ ਤੇ ਜ਼ਿਆਦਾ ਚਵਾਈ ਆ, ਸਾਂਭਣ ਵਾਲੀ ਵੱਛੀ, ਤਾਂ ਥੋੜੀ ਲਿੱਸੀ ਰਹੀ ਆ। ਦੁੱਧ ਜ਼ਿਆਦਾ ਨਹੀਂ, 12-13 ਕਿਲੋ ਵੀਰ ਜੀ ਇਹਨੇ ਵੀ ਭਰੀ ਜਾਣਾ।
ਬੰਦ ਕਰੀ ਇਹਨੂੰ। ਥੋੜਾ ਡਰਦੀ ਆ ਸਾਡੇ ਕੋਲੋਂ ਕਰੇ। ਥਣ ਇਹਦੇ ਤੁਹਾਨੂੰ ਦਿਖਾ ਦਈਏ ਲਾਗੇ ਤੋਂ, ਆਹ ਦੇਖ ਸਕਦੇ ਥਣ ਇਹਦੇ ਕੋਲ ਵੀ ਚੰਗੇ।
ਹੈ ਵੀਰ ਜੀ ਸੀਲ ਠੰਡੀ ਆ, ਆ ਵੇਖੋ ਜਿਸ ਤਰ੍ਹਾਂ ਮਰਜ਼ੀ ਬਹਿ ਜਾਓ।
ਉਸ ਤਰ੍ਹਾਂ ਠੰਡੀਆਂ ਸੀਲ ਆ। ਠੀਕ ਹੈ ਜੀ।
ਹਾਂਜੀ।
ਮੁੱਲ ਵੀਰ ਜੀ ਇਹਦਾ ਵੀ ਜਾਇਜ਼ ਹੀ ਕਰੀਏ।
ਤੇ ਇਹ ਉਤਰਾ ਦੁੱਧ ਕਿੰਨਾ ਕੁ ਭਰੀ ਜਾਊਗੀ?
ਦੁੱਧ ਵੀਰ ਜੀ ਇਹਦੇ ਥੱਲੇ ਵੀ 7-8 ਕਿਲੋ ਬੋਲਾ ਅਜੇ, ਜ਼ਿਆਦਾ ਨਹੀਂ, 12-13 ਕਿਲੋ ਮਾਰਨਾ ਵੱਛੀ ਨੇ ਚਵਾਈ ਜਾਣਾ।
ਅੱਛਾ।
ਤੇ ਮੁੱਲ ਵੀਰ ਜੀ ਦਾ ਜਾਇਜ਼ ਹੀ ਕਰੀਏ, 35 ਜਾਂ 30 ਦੀ ਦੇ ਦਈਏ ਤੇ ਕਰ ਦਈਏ ਮਾਨਤਾਨ।
28 ਦੀ ਦੇ ਦਈਏ।
28 ਦੀ ਦੇ ਦਾਂਗੇ ਵੀਰ ਜੀ, ਜੇ ਤੁਸੀਂ ਕਹਿ ਤਾ ਤੇ।
ਜੋੜਾ ਹੀ ਦਈਏ ਕਿਸ ਹਿਸਾਬ ਨਾਲ?
ਵੀਰ ਜੀ 28 ਦੇ 25 53 ਜੋੜੇ ਦਾ ਬਣਦਾ ਵਾ, ਆਪਾਂ 50,000 ਦਾ ਜੋੜਾ ਹੀ ਦੇ ਦਾਂਗੇ।
ਅੱਛਾ ਅੱਛਾ, 50 ਦਾ ਜੋੜਾ ਹੀ, ਪੰਜੀ ਪੰਜੀ ਦੇ ਹਿਸਾਬ ਨਾਲ ਜਿਹੜੀਆਂ ਕੋਈ ਵੀਰ ਲੈ ਜੇ ਤੇ ਦੁੱਧ ਚਲੋ ਦੋਵਾਂ ਨੇ ਚੰਗਾ ਕੱਢੀ ਜਾਣਾ ਸਾਰਾ ਸਿਆਲ।
ਹਾਂਜੀ, ਜੇ ਉਹ ਵੀਰ ਇਕੱਠੀਆਂ ਲਓ। ਹਾਂਜੀ ਹਾਂਜੀ। ਬਾਕੀ ਆ ਮੈਂ ਸੂਈ ਨੂੰ ਵੀਰ ਜੀ ਦਿਨ 20-25 ਹੋਏ ਜੀ, ਮਹੀਨੇ ਦੇ ਲਾਗੇ ਬੰਨੇ ਟਾਈਮ ਹੋ ਗਿਆ।
ਤੇ ਮਗਰ ਕੀ ਇਹਦੇ?
ਚੋਣ ਚਾਣ ਬਹੁਤ ਚੰਗੀ, ਦੁੱਧ ਇੱਕੋ 11 ਲੀਟਰ ਹੋਊ, 10 ਦੀ ਗਰੰਟੀ ਵੀਰ ਜੀ ਫੁੱਲ ਹੋਊਗੀ।
ਠੀਕ, ਚੰਗੀ ਭਾਰੀ ਹੈ ਮੱਝ।
ਹਾਂਜੀ।
ਤੇ ਆਹ ਮਗਰ ਕੀ ਇਹਦੇ?
ਮਗਰ ਵੀਰ ਜੀ ਮੇਰਾ ਕਾਫ ਜੇ ਕੱਟਾ ਏ।
ਕੱਟਾ ਜੇ ਮਗਰ ਇਹਦੇ। ਚੰਗੀ ਭਾਰੀ ਹੈ ਮੱਝ ਉਤਰਾ।
ਚਵਾਈ ਚੁਈ ਬਹੁਤ ਚੰਗੀ ਲੱਗੀ ਵੀਰ ਜੀ ਮੈਂ ਨੂੰ।
ਅੱਖਾਂ ਇਹਦੀਆਂ ਕਾਲੀਆਂ ਹੀ ਆ ਉਤਰਾ, ਕੀ ਇਹਦੀ ਰੋਸ਼ਨੀ ਪੈਣ ਨਾਲ ਲਿਸ਼ਕ ਜਾਂਦੀਆਂ ਵਾ।
1.5-2 ਕਿਲੋ ਵੀਰ ਜੀ ਗਾੜ ਹੀ ਆ ਮੈਂ ਜੀ।
ਬਾਕੀ ਇਹ ਆ ਵੀ ਮੱਝ ਵਜਨ ਚ ਜ਼ਿਆਦੀ ਆ, ਭਾਰੀ ਆ ਮੱਝ, ਭਾਰੇ ਪੱਲੇ ਦੀ ਆ ਮੱਝ ਉੱਤੋਂ।
ਹਾਂਜੀ, ਵੱਡੀ ਮੈਂ ਆ ਭਾਜੀ, ਦੁੱਧ ਐਵੇਂ 13-14 ਕਿਲੋ ਜ਼ਿਆਦਾ ਨਹੀਂ, ਰਮਾਨ ਨਾਲ ਭਰੀ ਜਾਊ। 11 ਲੀਟਰ ਵੀਰ ਜੀ ਦੁੱਧ ਹੁਣ ਤਿਆਰ ਹੋਊਗਾ ਜੀ, 10 ਦੀ ਗਰੰਟੀ ਦਵਾਂਗੇ ਆਪਾਂ।
ਆਹ ਦੇਖ ਸਾਡੇ ਥਾਣੇ ਤੇ। ਠੀਕ ਹੈ ਜੀ,
ਤੇ ਚਵਾਈ ਤੇ ਕੋਈ ਫਾਲਟ ਹੋਵੇ, ਭੂਰ ਹੋਵੇ, ਛੱਟਾ ਹੋਵੇ, ਉਹ ਆਪਣੀ ਫੁੱਲ ਜ਼ਿੰਮੇਵਾਰੀ ਹੈ।
ਠੀਕ ਹੈ।
ਹਾਂਜੀ।
ਤੇ ਮੁੱਲ ਫਿਰ ਇਹਦਾ?
ਮੁੱਲ ਤੇ ਵੀਰ ਜੀ 1.5 ਕਰਦੇ ਮੈਂ ਦਾ, ਲੱਖ ਦੀ ਦੇ ਦਈਏ।
ਅੱਛਾ, 95 ਦੀ ਦੇ ਦਈਏ
ਦੇ ਦਾਂਗੇ ਵੀਰ ਜੀ, ਜੇ ਤੁਸੀਂ ਕਹਿ ਤਾ ਤੇ।
ਤੇ ਮੌਕੇ ਤੇ ਹੋਰ ਹੋ ਜਾਊਗਾ ਮਾਨਤਾਨ ਹਨਾ।
ਹੋਰ ਕਰ ਦਾਂਗੇ, ਵੀਰ ਭਰਾ ਫੋਨ ਲਾਵੇ, ਮੋੜਦੇ ਹੀ ਨਹੀਂ।
ਠੀਕ ਹੈ ਜੀ।
ਹਾਂਜੀ।
ਬਾਕੀ ਚਲੋ ਕੋਈ ਵੀਰ ਫੋਨ ਲਾਵੇ ਤੇ
ਬਾਕੀ ਇਹੋ ਵੀਰ ਜੀ ਬੇਨਤੀ ਹੁੰਦੀ, ਸੂਈਆਂ ਸਵਾਈਆਂ ਵਾ, 2 ਟਾਈਮ ਚੋਵੋ ਭਾਵੇਂ 4 ਟਾਈਮ ਚੋਵੋ, ਤਸੱਲੀ ਕਰਕੇ।
ਤਸੱਲੀ ਆਪਣੀ ਕਰਕੇ।
ਹਾਂਜੀ ਭਾਜੀ ਖੜੋ।
ਠੀਕ ਹੈ ਜੀ। ਬਾਕੀ ਇੱਥੇ ਆਓ, ਆਪਣੀ ਤਸੱਲੀ ਕਰਕੇ ਤੇ ਆਪਣੀ ਸਮਝਣਾ ਤੇ ਮਰਜ਼ੀ ਨਾਲ ਪਸ਼ੂ ਖਰੀਦੋ ਜੀ।